ਹਾਂਜੀ ਸੰਗਤ ਜੀ, ਇੱਕ ਦਿਨ ਗੁਰੂ ਸਾਹਿਬਾਂ ਦੀ ਰਚੀ ਹੋਈ ਬਾਣੀ ਨੂੰ ਹੋਰ ਸੁਆਰਥੀਆਂ ਦੀ ਬਾਣੀ ਨਾਲੋਂ ਵੱਖਰਾ ਰੱਖਣ ਵਾਸਤੇ ਸ੍ਰੀ ਗੁਰੂ ਅਰਜਨ ਸਾਹਿਬ ਜੀ ਨੇ ਵਿਚਾਰਿਆ ਕਿ ਚਾਰੇ ਗੁਰੂ ਸਾਹਿਬਾਂ ਦੀ ਬਾਣੀ ਦੀਆਂ ਦੋ ਪੋਥੀਆਂ ਜੋ ਬਾਬਾ ਮੋਹਨ ਜੀ ਪਾਸ ਗੋਇੰਦਵਾਲ ਹਨ, ਪਹਿਲਾਂ ਉਹ ਮੰਗਵਾਉਣੀਆਂ ਚਾਹੀਦੀਆਂ ਹਨ। ਫਿਰ ਹੋਰ ਜਿੱਥੋਂ ਕਿੱਥੋਂ ਗੁਰੂ ਸਾਹਿਬਾਂ ਦੀ ਰਚਨਾ ਇਕੱਤਰ ਕਰਕੇ ਇੱਕ ਸੰਚਾ ਤਿਆਰ ਕਰਨਾ ਚਾਹੀਦਾ ਹੈ, ਜਿਸ ਦੇ ਪੜ੍ਹਨ ਸੁਣਨ ਨਾਲ ਪ੍ਰਾਣੀ ਮਾਤਰ ਦੀ ਕਲਿਆਣ ਹੋਵੇ। ਇਸ ਵਿਚਾਰ ਕਰਕੇ ਗੁਰੂ ਜੀ ਨੇ ਪਹਿਲਾਂ ਭਾਈ ਗੁਰਦਾਸ ਜੀ ਅਤੇ ਫਿਰ ਬਾਬਾ ਬੁੱਢਾ ਜੀ ਨੂੰ ਗੋਇੰਦਵਾਲ ਭੇਜਿਆ, ਪਰ ਬਾਬਾ ਮੋਹਨ ਜੀ ਨੇ ਕਿਸੇ ਨੂੰ ਵੀ ਪੋਥੀਆਂ ਨਾ ਦਿੱਤੀਆਂ। ਉਪਰੰਤ ਗੁਰੂ ਸਾਹਿਬ ਜੀ ਆਪ ਪੋਥੀਆਂ ਲੈਣ ਵਾਸਤੇ ਗਏ ਅਤੇ ਬਾਬਾ ਮੋਹਨ ਜੀ ਦੇ ਚੁਬਾਰੇ ਹੇਠਾਂ ਗਲੀ ਵਿੱਚ ਬੈਠ ਕੇ ਗੌੜੀ ਰਾਗ ਵਿੱਚ ਚਾਰ ਸ਼ਬਦ ਅਲਾਪ ਕਰਕੇ ਪੜ੍ਹੇ। ਇਹ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਦੋ ਸੌ ਅਠਤਾਲੀ ਤੇ ਸਵੈਮਾਨ ਹੈ। ਇਹਨਾਂ ਦੀ ਮਿੱਠੀ ਧੁਨੀ, ਸ਼ਰਧਾ ਤੇ ਪ੍ਰੇਮ ਨਾਲ ਭਿੱਜੀ ਹੋਈ ਬਾਣੀ ਸੁਣ ਕੇ ਬਾਬਾ ਮੋਹਨ ਜੀ ਨੇ ਪ੍ਰਸੰਨ ਹੋ ਕੇ ਪੋਥੀਆਂ ਦੇ ਦਿੱਤੀਆਂ। ਇਸ ਤਰ੍ਹਾਂ ਨਿਰਮਾਣਤਾ ਨਾਲ ਪੋਥੀਆਂ ਲੈ ਕੇ ਗੁਰੂ ਅਰਜਨ ਪਾਤਸ਼ਾਹ ਜੀ ਇੱਕ ਪਾਲਕੀ ਵਿੱਚ ਪੋਥੀਆਂ ਨੂੰ ਰੱਖ ਕੇ ਉਹਨਾਂ ਨੂੰ ਸਿੱਖਾਂ ਦੇ ਮੋਢਿਆਂ ਤੇ ਚੁਕਾ ਕੇ ਸ਼ੰਖਾਂ ਤੇ ਨਰਸਿੰਗਿਆਂ ਦੀਆਂ ਧੁਨੀਆਂ ਨਾਲ ਜੈ ਜੈਕਾਰ ਦੇ ਬੋਲ ਕਰਦੇ ਹੋਏ ਅੰਮ੍ਰਿਤਸਰ ਨੂੰ ਚੱਲ ਪਏ। ਪਾਲਕੀ ਦੇ ਪਿੱਛੇ ਗੁਰੂ ਜੀ ਆਪ ਚੌਰ ਕਰਦੇ ਹੋਏ ਨੰਗੇ ਪੈਰੀਂ ਆਏ। ਇਸ ਤਰ੍ਹਾਂ ਹੌਲੀ-ਹੌਲੀ ਚੱਲ ਕੇ ਖਡੂਰ ਸਾਹਿਬ ਦੇ ਰਸਤੇ ਗੁਰੂ ਅੰਗਦ ਸਾਹਿਬ ਦੇ ਦਿਹਰੇ ਦੇ ਦਰਸ਼ਨ ਕਰਕੇ ਅੰਮ੍ਰਿਤਸਰ ਪਹੁੰਚ ਗਏ। ਦੂਸਰੇ ਦਿਨ ਭਾਈ ਗੁਰਦਾਸ ਆਦਿ ਸਿਆਣੇ ਸਿੱਖਾਂ ਦੀ ਸਲਾਹ ਨਾਲ ਸ਼ਹਿਰ ਤੋਂ ਬਾਹਰ ਇਕਾਂਤ ਥਾਂ ਵੇਖ ਕੇ ਉੱਥੇ ਤੰਬੂ ਕਨਾਤਾਂ ਲਗਵਾ ਦਿੱਤੀਆਂ ਅਤੇ ਪਾਲਕੀ ਵਿੱਚ ਰੱਖ ਕੇ ਪੋਥੀਆਂ ਨੂੰ ਉੱਥੇ ਹੀ ਲੈ ਗਏ। ਇਹ ਪਵਿੱਤਰ ਸਥਾਨ ਰਾਮਸਰ ਦੇ ਨਾਮ ਨਾਲ ਪ੍ਰਸਿੱਧ ਹੈ। ਉਸ ਸਮੇਂ ਇੱਥੇ ਕੁਝ ਬ੍ਰਿਛਾਂ ਦੇ ਝੁੰਡ ਵਿੱਚ ਇੱਕ ਨਿੱਕੀ ਜਿਹੀ ਮੀਂਹ ਦੇ ਪਾਣੀ ਦੀ ਛੱਪੜੀ ਸੀ।
ਤੰਬੂ ਵਿੱਚ ਭਾਈ ਗੁਰਦਾਸ ਜੀ ਨਾਲ ਬੈਠ ਕੇ ਗੁਰੂ ਜੀ ਨੇ ਪਹਿਲਾਂ ਇਹਨਾਂ ਪੋਥੀਆਂ ਦੀ ਬਾਣੀ ਨੂੰ ਵੇਖਿਆ, ਪੜ੍ਹਿਆ ਅਤੇ ਫਿਰ ਹੋਰ ਸਿੱਖਾਂ ਪਾਸ ਜਿਹੜੀ ਲਿਖੀ ਹੋਈ ਜਾਂ ਜ਼ਬਾਨੀ ਪ੍ਰਾਪਤ ਹੋਈ, ਉਸ ਨੂੰ ਵਿਚਾਰਿਆ ਤੇ ਸੋਧਿਆ। ਇਸ ਤਰ੍ਹਾਂ ਸਾਰੀ ਇਕੱਤਰ ਹੋਈ ਬਾਣੀ ਨੂੰ ਗੁਰੂ ਜੀ ਨੇ ਤਰਤੀਬਵਾਰ ਕਰਕੇ ਰਾਗਾਂ, ਮਹੱਲਿਆਂ ਆਦਿ ਸ਼ਬਦਾਂ ਵਿੱਚ ਲਿਖਵਾਇਆ। ਹਰ ਇੱਕ ਸ਼ਬਦ ਬਾਣੀ ਦੇ ਅੰਤ ਉੱਤੇ ਨਾਨਕ ਨਾਮ ਦੀ ਛਾਪ ਲਾਈ। ਵੱਖ-ਵੱਖ ਗੁਰੂਆਂ ਦੀ ਬਾਣੀ ਦੀ ਪਛਾਣ ਵਾਸਤੇ ਗੁਰੂ ਨਾਨਕ ਜੀ ਦੀ ਬਾਣੀ ਨਾਲ ਮਹੱਲਾ ਪਹਿਲਾ, ਗੁਰੂ ਅੰਗਦ ਦੇਵ ਜੀ ਦੀ ਬਾਣੀ ਨਾਲ ਮਹੱਲਾ ਦੂਜਾ, ਗੁਰੂ ਅਮਰਦਾਸ ਜੀ ਦੀ ਬਾਣੀ ਨਾਲ ਮਹੱਲਾ ਤੀਜਾ, ਗੁਰੂ ਰਾਮਦਾਸ ਜੀ ਦੀ ਰਚਨਾ ਨਾਲ ਮਹੱਲਾ ਚੌਥਾ ਅਤੇ ਆਪਣੀ ਬਾਣੀ ਨਾਲ ਮਹੱਲਾ ਪੰਜਵਾਂ ਸੰਕੇਤ ਕੀਤਾ ਅਤੇ ਭਗਤਾਂ ਦੀ ਬਾਣੀ ਨਾਲ ਭਗਤਾਂ ਦੇ ਨਾਮ ਲਿਖਣ ਦਾ ਨਿਰਣੈ ਕੀਤਾ। ਇਸ ਤਰ੍ਹਾਂ ਸਾਰੀ ਬਾਣੀ ਲਿਖਵਾ ਕੇ ਪਿੱਛੋਂ ਮੁੰਦਾਵਣੀ ਲਿਖ ਕੇ ਸੰਪੂਰਨਤਾ ਦੀ ਮੋਹਰ ਲਾ ਦਿੱਤੀ। ਪਿੱਛੋਂ ਹੋਰ ਬਾਣੀ ਲਿਖਣ ਦੇ ਵਿਚਾਰ ਕਰਕੇ ਇਸ ਸਾਂਚੇ ਦੇ ਵਿੱਚ ਕਈ ਜਗ੍ਹਾ ਕੁਛ ਪੱਤਰੇ ਵੀ ਖਾਲੀ ਛੱਡ ਦਿੱਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।